ਜਿਵੇਂ ਸਿਆਣੇ ਕਹਿੰਦੇ ਨੇ, ਲੱਖਾਂ ਫੁੱਲਾਂ ਨੂੰ ਦੇਣੀ ਪੈਂਦੀ ਹੈ ਸ਼ਹਾਦਤ, ਕਦੀ ਐਵੇਂ ਨਹੀਂ ਗੁਲਾਕੰਦ ਬਣ ਜਾਂਦਾ। ਹੁੰਦੀ ਹੈ ਪਿੱਛੇ ਕਈ ਸਾਲਾਂ ਦੀ ਮਿਹਨਤ, ਹੁੰਦੀ ਹੈ ਪਿੱਛੇ ਕਈ ਸਾਲਾਂ ਦੀ ਮਿਹਨਤ, ਬੰਦਾ ਐਵੇਂ ਨਹੀਂ ਹਰ ਕਿਸੇ ਦੀ ਪਸੰਦ ਬਣ ਜਾਂਦਾ, ਬੰਦਾ ਐਵੇਂ ਨਹੀਂ ਕਿਸੇ ਦੀ ਪਸੰਦ ਬਣ ਜਾਂਦਾ। ਸੋ ਦਰਸ਼ਕੋ, ਅੱਜ ਮੇਰੇ ਨਾਲ ਇੱਕ ਅਦਾਕਾਰਾ ਮੌਜੂਦ ਹੈ ਜਿਹੜੀ ਸੰਘਰਸ਼ ਦੇ ਖੇਤਰ 'ਚ ਉੱਭਰ ਕੇ ਉੱਭਰਦੇ ਹੋਏ ਸਿਤਾਰਿਆਂ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਆ। ਉੱਭਰਦੇ ਸਿਤਾਰੇ ਹੋਏ ਤੋਂ ਭਾਵ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਟਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦਾ ਨਾਂ ਹੋਊਗਾ। ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਬਾਕਮਾਲ ਅਦਾਕਾਰਾ ਪਿੰਕੀ ਸੱਗੂ ਜੀ ਦੇ ਨਾਲ। ਪਿੰਕੀ ਜੀ, Sky News Punjab ਤੇ ਤੁਹਾਡਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜਗਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਆਪਣੇ ਅੱਜ ਵਿਹੜੇ ਵਿੱਚ ਬੁਲਾਇਆ ਹੈ। ਮੈਂ Sky News Punjab ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਜੀ।
ਅੱਛਾ, ਸ਼ੁਰੂਆਤੀ ਗੱਲ ਕਰਦੇ, ਕਿਵੇਂ ਲੰਘ ਰਹੀ ਹੈ ਜ਼ਿੰਦਗੀ ਅੱਜ ਕੱਲ੍ਹ?
ਜ਼ਿੰਦਗੀ ਬਸ ਤੁਸੀਂ ਦੱਸਿਆ ਹੀ ਹੈ ਕਿ ਸੰਘਰਸ਼ ਤੋਂ ਥੋੜ੍ਹੀ ਜਿਹੀ ਉੱਤੇ ਹੋ ਗਈ ਹੈ, ਵਧੀਆ ਚੱਲ ਰਹੀ ਹੈ।
ਜੀ ਜੀ।
ਹਾਂਜੀ।
ਉਹ ਕਿਹੜਾ ਦਿਨ ਸੀ ਜਦੋਂ ਤੁਸੀਂ ਫਿਲਮੀ ਖੇਤਰ ਦੇ ਵਿੱਚ ਪੈਰ ਰੱਖਿਆ? ਉਹ ਆਪਾਂ ਪਿਛਲੀਆਂ ਯਾਦਾਂ ਤੁਹਾਡੀਆਂ ਸਾਂਝੀਆਂ ਕਰ ਲਈਆਂ Sky News Punjab ਦੇ ਦਰਸ਼ਕਾਂ ਦੇ ਨਾਲ।
ਬਿਲਕੁਲ ਜੀ। ਮੈਂ ਜਦੋਂ ਮੈਂ 10th class ਵਿੱਚ ਸੀ, ਜਦੋਂ ਇਹ ਮੇਰਾ ਸਫ਼ਰ ਸ਼ੁਰੂ ਹੋਇਆ ਤੇ ਨਾਟਕਾਂ ਦਾ ਸ਼ੌਂਕ ਤਾਂ ਮੈਨੂੰ ਬਿਲਕੁਲ ਹੀ ਨਹੀਂ ਸੀਗਾ, ਨਾ ਕਦੇ ਸੋਚਿਆ ਸੀ ਮੈਂ ਇਸ ਲਾਈਨ ਦੇ ਵਿੱਚ ਆਉਣਾ।
ਜੀ। ਜੀ।
ਬਸ ਜਸਟ ਇੱਦਾਂ ਹੀ ਜਿਵੇਂ ਸਕੂਲ ਦੇ ਵਿੱਚ ਕੋਈ ਡਾਇਰੈਕਟਰ ਆਉਂਦੇ ਆ ਵੀ ਹਾਂ ਕਿ ਸਾਨੂੰ ਅਸੀਂ ਪਲੇਅ ਕਰਾਉਣਾ ਹੈਗਾ, ਤੇ ਇੱਦਾਂ ਹੀ ਮੈਂ ਵੀ ਆਪਣਾ ਨਾਮ ਲਿਖਵਾਤਾ ਵੀ ਚਲੋ ਦੇਖਦੇ ਹਾਂ।
ਜੀ। ਜੀ।
ਤੇ ਜਦੋਂ ਮੈਂ ਉਹਨਾਂ ਨੂੰ ਆਡੀਸ਼ਨ ਦਿੱਤੀ ਤਾਂ ਉਹਨਾਂ ਨੇ ਮੈਨੂੰ ਬਾਹਰ ਕੱਢਤਾ, ਤਾਂ ਮੈਨੂੰ ਬਹੁਤ ਜ਼ਿਆਦਾ ਫੀਲ ਹੋਇਆ।
ਹੂੰ ਹੂੰ
ਤਾਂ ਉਹਨਾਂ ਦਾ ਇੱਕ ਵਰਡ ਸੀਗਾ, ਕਹਿੰਦੇ ਅਸੀਂ ਕੁੜੀ ਮੰਗੀ ਸੀ, ਕੂੜਾ ਨਹੀਂ ਸੀ ਮੰਗਿਆ।
ਅੱਛਾ।
ਤਾਂ ਚਲੋ ਐਨੀ how next day ਫੇਰ ਆਇਆ, ਪਤਾ ਨਹੀਂ ਉਹਨਾਂ ਦੇ ਮਾਈਂਡ ਵਿੱਚ ਕੀ ਆਇਆ, ਤਾਂ ਉਹਨਾਂ ਨੇ ਮੈਨੂੰ ਫੇਰ ਬੁਲਾਇਆ।
ਹੂੰ
ਤਾਂ ਕਹਿੰਦੇ ਵੀ ਅਸੀਂ ਲੈਣੀ ਆ ਤਾਂ ਇਹੀ ਕੁੜੀ ਲੈਣੀ ਆ।
ਹੂੰ
ਪਲੇ ਸ਼ੁਰੂ ਹੋਇਆ, ਉਸ ਵਿੱਚ ਇੱਕੋ ਹੀ ਕੁੜੀ ਸੀਗੀ ਤੇ ਪਹਿਲੇ ਪਲੇ 'ਚ ਹੀ ਮੈਨੂੰ ਬੈਸਟ ਐਕਟਰ ਦਾ ਅਵਾਰਡ ਮਿਲਿਆ ਸੀ।
ਹੂੰ ਅੱਛਾ।
ਹਾਂਜੀ, ਤੇ ਬਸ ਉਹ ਮੇਰਾ ਮਤਲਬ ਕਿ ਉਹ ਦਿਨ ਸੀਗਾ ਖੁਸ਼ੀ ਦਾ ਬਹੁਤ ਜ਼ਿਆਦਾ।
ਅੱਛਾ, ਘਰਦਿਆਂ ਦਾ ਕਿਹੋ ਜਿਹਾ ਰਿਸਪੌਂਸ ਸੀ ਫਿਰ? ਕਿਉਂਕਿ ਜਦੋਂ ਆਪਾਂ ਗੱਲ ਕਰਦੇ ਨਾ ਆਪਣੇ ਪਰਿਵਾਰਾਂ ਦੇ ਵਿੱਚ, ਖਾਸ ਕਰਕੇ ਜਦੋਂ ਆਪਾਂ ਜਿਹੋ ਜਿਹੇ ਪਰਿਵਾਰਾਂ 'ਚ ਫੈਮਿਲੀ 'ਚ ਰਹਿੰਦੇ ਹਾਂ, ਕੁੜੀਆਂ ਨੂੰ ਉਸ ਵੇਲੇ ਜਦੋਂ ਸ਼ੁਰੂਆਤ ਕੀਤੀ ਵਧੀਆ ਨਹੀਂ ਸਮਝਿਆ ਜਾਂਦਾ ਸੀ ਇਹ ਕਿੱਤੇ ਨੂੰ।
ਬਿਲਕੁਲ।
ਫਿਰ ਮੰਮੀ ਡੈਡੀ ਹੋਰਾਂ ਨੇ ਕੀ ਕਿਹਾ ਤੁਹਾਨੂੰ ਕੁਛ ਇੱਦਾਂ?
ਮੇਰੇ ਡੈਡੀ ਤਾਂ ਬਿਲਕੁਲ ਹੀ ਉਹਨਾਂ ਨੇ ਆਬਜੈਕਟ ਨਹੀਂ ਕੀਤਾ ਹੈਗਾ। ਮੰਮੀ ਦਾ ਥੋੜ੍ਹਾ ਜਿਹਾ ਸੀ ਵੀ ਕੁੜੀ ਹੈ ਵੀ ਇਸ ਲਾਈਨ ਵਿੱਚ ਹੈ ਨਾ ਵੀ 100 ਸਵਾਲ ਉੱਠਣਗੇ, ਕਿਉਂਕਿ ਜੁਆਇੰਟ ਫੈਮਿਲੀ ਹੁੰਦੀ ਹੈ, ਵੀ ਲੋਕ ਕੀ ਕਹਿਣਗੇ, ਕਿਉਂਕਿ ਉਹ ਸਮਾਂ ਹੀ ਇੱਦਾਂ ਦਾ ਸੀਗਾ।
ਹੂੰ ਜੀ। ਹਾਂਜੀ।
ਉੱਦਾਂ ਮਤਲਬ ਕਿ ਨਹੀਂ, ਸਾਡੇ ਖਾਨਦਾਨ 'ਚ ਹੈ ਹੀ ਨਹੀਂ ਸੀ ਕੋਈ ਇੱਦਾਂ ਦੀ ਕੁੜੀ ਜਾਂ ਮੁੰਡਾ ਵੀ ਇਸ ਲਾਈਨ 'ਚ ਹੋਵੇ।
ਹੂੰ ਹੂੰ
ਤਾਂ ਡੈਡੀ ਨੂੰ ਸੀਗਾ, ਡੈਡੀ ਬਹੁਤ ਮੇਰੇ ਖੁੱਲ੍ਹੇ ਦਿਲ ਦੇ ਸੀਗੇ, ਤਾਂ ਇਸ ਟਾਈਮ ਇਸ ਦੁਨੀਆ 'ਚ ਨਹੀਂ ਹੈ।
ਹੂੰ ਜੀ।
ਤੇ ਉਹਨਾਂ ਨੇ ਮੈਨੂੰ ਬਹੁਤ ਪੁਸ਼ ਅਪ ਦਿੱਤਾ, ਕਹਿੰਦੇ ਕੋਈ ਨਹੀਂ ਬੇਟੇ ਤੂੰ ਜਾ, ਤੂੰ ਆਪਣੇ ਮਤਲਬ ਜਿਹੜਾ ਤੇਰਾ ਸ਼ੌਂਕ ਹੈ ਅੰਦਰ ਤੇਰਾ ਹੈ ਕਲਾਕਾਰ, ਤੂੰ ਉਹਨੂੰ ਜ਼ਿੰਦਾ ਰੱਖ, ਤੂੰ ਕਰ ਅੱਗੇ ਵੱਧ।
ਹੂੰ ਜੀ। ਅੱਛਾ।
ਮੇਰੇ ਡੈਡੀ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਦਿੱਤੀ ਹੈ। ਫਿਰ ਨਾਲ ਹੀ ਨੈਚੁਰਲੀ ਫਿਰ ਮੰਮੀ ਵੀ ਐਗਰੀ ਹੋ ਗਏ, ਤਾਂ ਉਹਨਾਂ ਦੀ ਵੀ ਸਪੋਰਟ ਬਹੁਤ ਜ਼ਿਆਦਾ ਸੀ।
ਹੂੰ ਸਟੱਡੀ ਕੀ ਹੈ ਤੁਹਾਡੀ? ਜੇ ਪੜ੍ਹਾਈ ਦੀ ਗੱਲ ਕਰੀਏ ਆਪਾਂ, ਕਿੱਥੋਂ ਕੁ ਤੱਕ ਤੁਸੀਂ ਜਾਰੀ ਰੱਖ ਸਕੇ ਫਿਰ ਆਪਣੀ ਪੜ੍ਹਾਈ ਨੂੰ?
ਮੈਂ 10th ਤੋਂ ਸੀ ਜਦੋਂ ਮੈਂ ਸਟਾਰਟ ਕੀਤਾ ਸੀ ਤੇ ਫਿਰ ਮੈਂ MA ਕੀਤੀ, MA theatre and television.
ਜੀ। ਵਾਹ, ਕੀ ਬਾਤ ਹੈ, ਪੂਰਾ ਸਿੱਖ ਕੇ।
ਹਾਂਜੀ, ਇਸ ਲਾਈਨ 'ਚ ਸਿੱਖਣ ਲਈ ਮੈਨੂੰ ਬਹੁਤ ਜ਼ਿਆਦਾ ਮਤਲਬ ਸੰਘਰਸ਼ ਕਰਨਾ ਪਿਆ।
ਹੂੰ
ਜਦੋਂ ਮੈਂ BA ਕਰ ਰਹੀ ਸੀਗੀ ਤਾਂ ਮੈਂ ਉਦੋਂ ਕਲਾਸੀਕਲ ਡਾਂਸ ਸਿੱਖਿਆ, ਕਲਾਸੀਕਲ ਸਿੱਖਿਆ, ਭਰਤਨਾਟਿਅਮ ਸਿੱਖਿਆ, ਮਨੀਪੁਰੀ ਸਿੱਖਿਆ ਅਤੇ ਬੈਲੇ ਵਗੈਰਾ ਸਾਰੇ ਸਿੱਖੇ।
ਹੂੰ ਜੀ। ਜੀ।
ਅਤੇ ਫਿਰ ਮੈਂ ਨਾਲ ਨਾਲ ਮੇਰੀ BA ਹੁੰਦੀ ਸੀ, ਨਾਲ ਨਾਲ ਮੈਂ ਡਾਂਸ ਦੀਆਂ ਕਲਾਸਿਸ ਲਾਉਂਦੀ ਸੀ, ਨਾਲ ਨਾਲ ਮੈਂ ਸਵੀਮਿੰਗ ਸਿੱਖਦੀ ਸੀ ਅਤੇ ਨਾਲ ਹੀ ਨਾਲ ਮੈਂ ਹੋਰਸ ਰਾਈਡਿੰਗ ਸਿੱਖਦੀ ਸੀ ਚੰਡੀਗੜ੍ਹ, ਪਟਿਆਲੇ ਤੋਂ ਚੰਡੀਗੜ੍ਹ ਡੇਲੀ ਮੈਂ 3 ਮਹੀਨੇ ਹੋਰਸ ਰਾਈਡਿੰਗ ਦੇ ਲਾਏ ਨੇ।
ਹੂੰ ਅੱਛਾ।
ਇਹ ਮੇਰਾ ਮਤਲਬ ਜਿਹੜਾ ਪੀਰੀਅਡ ਸੀ, ਮਤਲਬ ਕਿ ਮੈਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਇੰਜੋਏ ਕੀਤਾ। ਮੈਨੂੰ ਇਹ ਸੀਗਾ ਵੀ ਹੈ ਨਾ, ਇਸ ਲਾਈਨ 'ਚ ਹੁਣ ਆ ਹੀ ਗਏ ਹਾਂ ਤਾਂ ਆਪਾਂ ਨੂੰ ਹਰੇਕ ਚੀਜ਼ ਸਿੱਖਣੀ ਚਾਹੀਦੀ ਹੈ ਅਤੇ ਕੱਲ੍ਹ ਨੂੰ ਕੋਈ ਆਪਾਂ ਨੂੰ ਇੱਦਾਂ ਦਾ ਰੋਲ ਮਿਲਦਾ, ਕਹੇ ਵੀ ਇਸ ਨੂੰ ਡਰਾਈਵਿੰਗ ਨਹੀਂ ਆਉਂਦੀ, ਇਸ ਨੂੰ ਸਵੀਮਿੰਗ ਨਹੀਂ ਆਉਂਦੀ ਜਾਂ ਇਹ ਚੀਜ਼ ਨਹੀਂ ਆਉਂਦੀ, ਤਾਂ ਮੈਂ ਪੂਰੀ ਪਰਫੈਕਟ ਹੋ ਕੇ ਮਤਲਬ ਕਿ ਵੀ ਹੁਣ ਮੈਂ ਰੈਡੀ ਹਾਂ, ਕੋਈ ਇਸ਼ੂ ਨਹੀਂ ਹੈ।
ਹੂੰ ਹੂੰ ਅੱਛਾ, ਚਲੋ, ਇੱਕ ਹੁੰਦਾ ਜਦੋਂ ਤੁਸੀਂ ਸਟੱਡੀ ਪੂਰੀ ਕਰ ਲੈਂਦੇ ਹੋ, ਕਿਸੇ ਅੱਛੀ ਖਾਸੀ ਜੌਬ ਦੀ ਤਲਾਸ਼ ਦੇ ਵਿੱਚ ਹੁੰਦੇ ਹੋ, ਕਿਸੇ ਜੌਬ ਵੱਲ ਤਲਾਸ਼ ਕੀਤੀ ਜਾਂ ਫਿਰ ਘਰਦਿਆਂ ਨੇ ਸੋਚਿਆ ਵੀ ਚੱਲ ਹੁਣ ਕੁੜੀ ਮੁਟਿਆਰ ਹੋ ਗਈ ਹੈ, ਇਹਦਾ ਵਿਆਹ ਕਰ ਦਈਏ? ਤੇ ਉਸ ਤੋਂ ਬਾਅਦ ਫਿਰ ਪਰਿਵਾਰਕ ਜਿਹੜੇ ਤੁਹਾਡੇ ਹਸਬੈਂਡ ਤੁਹਾਨੂੰ ਮਿਲਿਆ, ਫੈਮਿਲੀ ਮਿਲੀ, ਉਹਨਾਂ ਦਾ ਫਿਰ ਤੁਹਾਨੂੰ ਰਿਸਪੌਂਸ ਕਿਵੇਂ ਰਿਹਾ ਇਸ ਖੇਤਰ ਦੇ ਵਿੱਚ?
ਐਕਚੁਅਲੀ ਪਹਿਲਾਂ ਤਾਂ ਵਿਆਹ ਬਾਰੇ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਵਿਆਹ ਵੀ ਕਰਾਉਣਾ, ਕਿਉਂਕਿ ਲਾਈਫ 'ਚ ਹੀ ਇੰਨਾ ਜ਼ਿਆਦਾ ਮੈਂ ਬਿਜ਼ੀ ਹੋ ਗਈ ਸੀ ਅਤੇ ਮਤਲਬ 3-3 ਮਹੀਨੇ ਕਈ ਵਾਰੀ ਮੈਨੂੰ ਘਰ ਨਹੀਂ ਸੀ ਆਉਣਾ ਪੈਂਦਾ, ਕਿਉਂਕਿ ਉਦੋਂ ਆਪਣੇ ਲਿਸ਼ਕਾਰਾ ਅਤੇ ਅਲਫਾ ਚੈਨਲ ਚੱਲਦੇ ਸੀ, ਉਹਨਾਂ ਦੇ ਸੀਰੀਅਲ 'ਚ ਮੈਂ ਟੋਟਲੀ ਬਿਜ਼ੀ ਸੀ।
ਜੀ। ਹੂੰ
ਅਤੇ ਬਟ ਮੈਰਿਜ ਵੀ ਜ਼ਰੂਰੀ ਹਿੱਸਾ ਹੁੰਦਾ ਲਾਈਫ ਦਾ, ਅਤੇ ਚਲੋ ਮੈਰਿਜ ਵੀ ਮੇਰੀ ਪਸੰਦ ਦੀ ਮੁੰਡੇ ਨਾਲ ਹੋਈ ਹੈ।
ਹਾਂਜੀ। ਹੂੰ
ਅਤੇ ਉਹਦੇ ਵਿੱਚ ਵੀ ਬੜਾ ਝਮੇਲਾ ਪਿਆ ਸੀਗਾ ਵੀ ਜਿਹੜੇ ਮੇਰੇ ਮਤਲਬ ਹਸਬੈਂਡ ਦੀ ਫੈਮਿਲੀ ਸੀ, ਉਹ ਮਤਲਬ ਜੱਟਾਂ ਦੇ ਨੇ, ਉਹ ਕਹਿੰਦੇ ਸੀ ਵੀ ਸਾਡੀ ਫੈਮਿਲੀ 'ਚ ਮਤਲਬ ਅਲਾਓ ਨਹੀਂ ਹੈਗਾ ਵੀ ਇੱਦਾਂ ਕੰਮ ਕਰਨਾ।
ਜੀ। ਹੂੰ
ਵੀ ਫਿਰ ਮੈਨੂੰ ਬੜੀ ਸਿਚੁਏਸ਼ਨ ਆ ਗਈ ਸੀ ਵੀ ਮੈਂ ਕੰਮ ਚੁਣਾ ਜਾਂ ਉਹ ਚੁਣਾ, ਅਤੇ ਬਹੁਤ ਜ਼ਿਆਦਾ।
ਹਾਂ।
ਬਟ ਚਲੋ ਐਨੀ how, ਮੈਂ ਕਿਹਾ ਏਜ ਵੀ ਹੋ ਗਈ ਹੈ, ਚਲੋ ਮੈਰਿਜ ਕਰਾ ਲੈਂਦੇ ਹਾਂ।
ਜੀ।
ਚਲੋ ਮੈਂ ਉਹਨਾਂ ਦੀ ਗੱਲ ਨੂੰ ਐਗਰੀ ਕਰ ਲਿਆ। ਫਿਰ ਮੈਂ ਮੈਰਿਜ ਕਰ ਲਈ ਅਤੇ ਫਿਰ ਮੈਂ ਕਈ ਸਾਲ ਕੰਮ ਛੱਡ ਕੇ ਰੱਖਿਆ ਅਤੇ ਉਹ ਮੇਰੇ ਲਈ ਮਤਲਬ ਕਿ ਬਹੁਤ ਹੀ ਜ਼ਿਆਦਾ ਘੁੱਟਣ ਦੇ ਦਿਨ ਸੀਗੇ, ਕਿਉਂਕਿ ਜਿੱਦਾਂ ਕਹਿੰਦੇ ਨੇ ਇੱਕ ਉੱਡਦੀ ਚਿੜੀਆ ਨੂੰ ਤੁਸੀਂ ਪਿੰਜਰੇ 'ਚ ਬੰਦ ਕਰਦੇ ਹੋ, ਅਤੇ ਉਹ ਮੈਂ ਚੀਜ਼ ਮਹਿਸੂਸ ਕੀਤੀ ਸੀ ਵੀ ਜਦੋਂ ਮੈਂ ਕਿਸੇ ਨੂੰ TV 'ਤੇ ਦੇਖਦੀ ਜਾਂ ਕਿੱਦਾਂ ਉਹ ਮੈਂ ਆਪਣੇ ਆਪ ਨੂੰ ਉਸ ਥਾਂ 'ਤੇ ਰੱਖਦੀ ਵੀ ਕਾਸ਼ ਜੇ ਮੈਂ ਉੱਥੇ ਹੁੰਦੀ ਤਾਂ ਮੈਂ ਇਸ ਨਾਲੋਂ ਬੈਸਟ ਕਰ ਸਕਦੀ ਸੀ।
ਹੂੰ ਬੰਦ ਕਰ ਲਓ ਜੀ। ਜੀ। ਅੱਛਾ, ਸਾਡੇ ਦਰਸ਼ਕ ਇੱਕ ਗੱਲ ਹੋਰ ਜਾਣਨਾ ਚਾਹਣਗੇ, ਆਫਟਰ ਮੈਰਿਜ, ਵਿਆਹ ਤੋਂ ਬਾਅਦ ਜਦੋਂ ਤੁਸੀਂ ਸਫ਼ਰ ਸ਼ੁਰੂ ਕੀਤਾ ਫਿਲਮ ਲਾਈਨ ਦੇ ਵਿੱਚ ਜਾਂ ਸੀਰੀਅਲ, ਉਦੋਂ ਸੀਰੀਅਲ ਜ਼ਿਆਦਾ ਬਣਦੇ ਸੀ, ਫਿਲਮਾਂ ਤੱਕ ਕਿਤੇ ਨਾ ਕਿਤੇ ਖੜੋਤ ਆਈ ਹੋਈ ਸੀ ਉਸ ਸਮੇਂ ਦੇ ਵਿੱਚ, ਦੌਰ ਵਰਿੰਦਰ ਤੋਂ ਬਾਅਦ ਫਿਲਮਾਂ ਬਣਨੀਆਂ ਬੰਦ ਵੀ ਹੋ ਗਈਆਂ ਸੀਗੀਆਂ।
ਹਾਂਜੀ ਹਾਂਜੀ।
ਤੁਹਾਡਾ ਫਿਰ ਸੀਰੀਅਲ ਸੀਗਾ ਕੋਈ?
ਨਹੀਂ ਜੀ, ਮੇਰਾ ਸੀਰੀਅਲ ਨਹੀਂ ਸੀਗਾ, ਮੇਰੀ ਪਹਿਲੀ ਫਿਲਮ ਸੀਗੀ ਲਕੀਰਾਂ।
ਜੀ।
ਹਾਂਜੀ, ਲਕੀਰਾਂ ਤੋਂ ਮੈਂ ਸ਼ੁਰੂਆਤ ਕੀਤੀ ਸੀ ਕਿਉਂਕਿ ਮੇਰੇ ਹਸਬੈਂਡ ਨਹੀਂ ਸੀ ਚਾਹੁੰਦੇ ਕਿ ਮੈਂ ਜਿਹੜੀ ਮੇਰੇ ਅੰਦਰ ਕਲਾ ਮੈਂ ਉਹਨੂੰ ਦਬਾ ਕੇ ਰੱਖਾਂ।
ਦਬਾ ਕੇ ਰੱਖੋ।
ਤੇ ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ ਸੀਗਾ ਵੀ ਮੇਰੇ ਕਰਕੇ ਇਹਨੇ ਆਪਣਾ ਕਰੀਅਰ ਛੱਡਿਆ।
ਹੂੰ
ਤੇ ਜਦੋਂ ਸਾਡੀਆਂ ਥੋੜ੍ਹੀਆਂ ਫੈਮਿਲੀ 'ਚ ਸੈਪਰੇਸ਼ਨਸ ਹੋ ਜਾਂਦੀਆਂ ਨੇ, ਤਾਂ ਫਿਰ ਮੇਰੇ ਹਸਬੈਂਡ ਨੇ ਕਿਹਾ ਸੀ ਵੀ ਹੁਣ ਤੂੰ ਮਤਲਬ ਕਿ ਆਪਣਾ ਸਫ਼ਰ ਸ਼ੁਰੂ ਕਰ ਸਕਦੀ ਆ, ਵੀ ਮੇਰੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈ।
ਜੀ ਜੀ।
ਤੇ ਹੁਣ ਵੀ ਮੈਂ ਜਿੱਥੇ ਤੱਕ ਪਹੁੰਚੀ ਹਾਂ, ਮੇਰੇ ਹਸਬੈਂਡ, ਮੇਰੇ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਸਪੋਰਟ ਹੈ। ਉਹਨਾਂ ਦੀ ਸਪੋਰਟ ਤੋਂ ਬਿਨਾਂ ਮੈਂ ਅੱਜ ਤੁਹਾਡੇ ਕੋਲ ਨਾ ਬੈਠੀ ਹੁੰਦੀ।
ਜੀ।
ਤੇ ਮੈਂ ਦੱਸਿਆ ਪਹਿਲੀ ਫਿਲਮ ਮੇਰੀ ਲਕੀਰਾਂ ਸੀਗੀ, ਤੇ ਲਕੀਰਾਂ ਤੋਂ ਸ਼ੁਰੂਆਤ ਕਰਦੇ ਕਰਦੇ ਫਿਰ ਮੈਂ ਇੱਥੇ ਤੱਕ ਪਹੁੰਚ ਗਈ।
ਜੀ। ਦਰਸ਼ਕੋ, ਇੱਕ ਮੈਂ ਗੱਲ ਤੁਹਾਨੂੰ ਦੱਸਣੀ ਚਾਹੂੰਗਾ, ਕਿਉਂਕਿ ਭਾਗਾਂ ਵਾਲੀਆਂ ਹੁੰਦੀਆਂ ਨੇ ਕੁੜੀਆਂ, ਬਹੁਤ ਹੀ ਭਾਗਾਂ ਵਾਲੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਪੇਕਿਆਂ ਤੇ ਸਹੁਰਿਆਂ ਪਰਿਵਾਰ ਦੇ ਵਿੱਚੋਂ ਭਰਪੂਰ ਸਹਿਯੋਗ ਮਿਲਦਾ, ਤੇ ਪਿੰਕੀ ਸੱਗੂ ਜੀ ਵੀ ਉਹਨਾਂ ਵਿੱਚੋਂ ਇੱਕ ਸ਼ੁਭ ਕਿਸਮਤ ਕਹਿ ਦਈਏ, ਲੱਕੀ ਨੇ ਜਿਹੜੇ ਇਸ ਫੀਲਡ ਦੇ ਵਿੱਚ ਸੰਘਰਸ਼ ਕਰ ਰਹੇ ਨੇ। ਹੁਣ ਤੱਕ ਕਿੰਨੀਆਂ ਕੁ ਫਿਲਮਾਂ ਕਰ ਚੁੱਕੇ ਤੁਸੀਂ, ਜੇ ਫਿਰ ਇਕੱਲੀਆਂ ਫਿਲਮਾਂ ਦੀ ਗੱਲ ਕਰੀਏ?
ਹੁਣ ਤੱਕ ਮੈਂ ਮਤਲਬ 40 ਕੁ ਦੇ ਕਰੀਬ ਫਿਲਮਾਂ ਕਰ ਚੁੱਕੀ ਹਾਂ ਜੀ।
ਉਹ ਸਿਨੇਮਾ ਫਿਲਮਾਂ ਤੁਹਾਡੀਆਂ ਸਾਰੀਆਂ?
ਸਿਨੇਮਾ ਫਿਲਮਾਂ ਨੇ, ਤੇ ਜਿਹੜੀਆਂ ਆਪਾਂ ਸ਼ਾਰਟ ਫਿਲਮਾਂ ਕਹਿ ਲਈਏ ਉਹ ਤਾਂ 150-200 ਹੋ ਗਈਆਂ ਹੋਣੀਆਂ।
ਜੀ। ਹੂੰ
ਤੇ ਕਿਉਂਕਿ ਮੈਂ ਐਕਚੁਅਲੀ ਜਦੋਂ ਮੈਂ ਵਾਪਸੀ ਆਈ ਨਾ, ਉਦੋਂ ਜ਼ਮਾਨਾ ਆ ਗਿਆ ਸੀ ਕਾਸਟਿੰਗ ਡਾਇਰੈਕਟਰਸ ਦਾ, ਜਾਂ ਮਤਲਬ ਉਦੋਂ ਪਹਿਲਾਂ ਨਹੀਂ ਸੀ ਹੁੰਦੇ, ਉਹਨਾਂ ਜ਼ਮਾਨਿਆਂ 'ਚ ਕਿੱਥੇ ਹੁੰਦੇ ਸੀਗੇ, ਉਹ ਤਾਂ ਉਦੋਂ ਲਿੰਕ ਹੁੰਦੇ ਸੀਗੇ, ਜਾਣ ਪਹਿਚਾਣ ਹੁੰਦੀ ਸੀ।
ਜੀ। ਜੀ। ਹਾਂ। ਜੀ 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 ਜੀ।
ਤੇ ਉਹ ਮੇਰੇ ਲਈ ਮਤਲਬ ਕਿ ਬਹੁਤ ਥੋੜ੍ਹਾ ਜਿਹਾ ਡਿਫੀਕਲਟ ਸੀਗਾ।
ਹੂੰ
ਤੇ ਇੱਕ ਸਾਡੇ ਹੈਗੇ ਆ ਬੀਬੀ ਸ਼ਰਮਾ ਜੀ, ਭਾਰਤ ਭੂਸ਼ਣ ਵਰਮਾ ਜੀ ਆ, ਉਹਨਾਂ ਦਾ ਮੈਨੂੰ ਕਾਲ ਆਇਆ ਸੀ ਇੱਦਾਂ ਲਕੀਰਾਂ ਲਈ ਵੀ ਮਤਲਬ ਫਿਲਮ ਹੈ, ਤੂੰ ਕਰੇਂਗੀ?
ਜੀ। ਜੀ।
ਮੈਂ ਕਿਹਾ ਡੈਫੀਨੇਟਲੀ, ਕਿਉਂ ਨਹੀਂ ਕਰੂੰਗੀ, ਮੈਂ ਤਾਂ ਸਗੋਂ ਆਉਣਾ ਚਾਹੁੰਦੀ ਹੈਗੀ ਹਾਂ।
ਹੂੰ ਜੀ।
ਤਾਂ ਉਹ ਉਸ ਤੋਂ ਬਾਅਦ ਉਹ ਮੈਨੂੰ ਲੈ ਕੇ ਆਏ ਸੀ ਇਸ ਫਿਲਮ ਵਿੱਚ, ਤੇ ਬਸ ਇੱਦਾਂ ਸਫ਼ਰ ਚੱਲਦਾ ਰਿਹਾ।
ਅੱਛਾ।
ਫਿਰ ਹੁਣ ਕਾਫੀ ਵੈਬ ਸੀਰੀਜ਼ ਵੀ ਕਰ ਲਈਆਂ, ਸੀਰੀਅਲ ਵੀ ਮੇਰਾ ਇੱਕ ਮਤਲਬ ਕਿ DD 1 'ਤੇ ਹੁਣੀ ਖਤਮ ਹੋਇਆ, ਤੇ ਯਹਾਂ ਚਾਂਦ ਰਹਿਤਾ ਹੈ।
ਜੀ। ਹਿੰਦੀ ਸੀਰੀਅਲ ਤੁਹਾਡਾ?
ਹਿੰਦੀ।
ਜੀ।
ਤੇ ਇੱਕ ਮੈਂ ਵੈਬ ਸੀਰੀਜ਼ ਵੀ ਹਿੰਦੀ ਕੀਤੀ ਸੀ ਦਾਈ, ਰੈੱਡ ਪ੍ਰਾਈਮ ਐਂਟਰਟੇਨਮੈਂਟ ਜੀ, ਤੇ ਉਹ ਵੀ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤੀ ਹੈ ਤੇ ਵਧੀਆ ਰਿਸਪੌਂਸ ਚੱਲ ਰਿਹਾ।
ਜੀ। ਅੱਛਾ ਮੈਮ, ਇੱਕ ਗੱਲ ਤੁਹਾਨੂੰ ਪੁੱਛਣੀ ਚਾਹੂੰਗਾ, ਮਾਫੀ ਚਾਹੁੰਦਾ ਪਹਿਲਾਂ ਹੀ, ਕਿਉਂਕਿ ਜਦੋਂ ਕੁੜੀਆਂ ਇਸ ਫੀਲਡ ਦੇ ਵਿੱਚ ਆਉਂਦੀਆਂ ਨੇ, ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੈ ਕਿ ਜਾਂ ਤਾਂ ਕੁੜੀਆਂ ਕਿਸੇ ਦੇ ਪਿੱਛੇ ਲੱਗ ਕੇ ਇਸ ਫਿਲਮ ਇੰਡਸਟਰੀ ਦੇ ਵਿੱਚ ਪੈਰ ਰੱਖਦੀਆਂ ਨੇ, ਉਹਨੂੰ ਚਾਰ ਸਹੇਲੀਆਂ ਨੇ ਕਹਿਤਾ, ਜਾਂ ਐਵਨ ਕੋਈ ਉਹਨਾਂ ਦੇ ਨਾਲ ਉਹਨਾਂ ਦੇ ਫਰੈਂਡ ਸਰਕਲ ਹੁੰਦਾ, ਮੁੰਡੇ ਵੀ ਹੁੰਦੇ ਨੇ ਉਹਨਾਂ ਵਿੱਚ, ਕੁੜੀਆਂ ਵੀ, ਉਹ ਕਹਿੰਦੇ ਯਾਰ ਤੂੰ ਇਹ ਫਿਲਮ ਲਾਈਨ 'ਚ ਟਰਾਈ ਕਰ, ਜਾਂ ਕਿਤੇ ਨਾ ਕਿਤੇ ਕਿਸੇ ਡਾਇਰੈਕਟਰ ਵੱਲੋਂ ਫੇਸਬੁੱਕ ਦੇ ਜ਼ਰੀਏ ਉਹਨਾਂ ਨਾਲ ਕੰਟੈਕਟ ਕੀਤਾ ਜਾਂਦਾ, ਪਰ ਉਹ ਕੁੜੀਆਂ ਫਿਰ ਕਿਤੇ ਨਾ ਕਿਤੇ ਜਾ ਕੇ ਬਹੁਤੀਆਂ ਸਫਲ ਨਹੀਂ ਹੁੰਦੀਆਂ।
ਜੀ।
ਉਹਨਾਂ ਨੂੰ ਕੀ ਕਾਰਨ ਮੰਨਦੇ ਹੋ ਤੁਸੀਂ?
ਇਹ ਸਫਲ ਹੋਣ ਦਾ ਕਾਰਨ ਇਹੀ ਹੈ ਕਿਉਂਕਿ ਉਹਨਾਂ ਦੀ ਸ਼ੁਰੂਆਤ ਹੀ ਗਲਤ ਹੁੰਦੀ ਹੈ।
ਹੂੰ
ਜਿੱਦਾਂ ਹੁਣ ਸਾਡੀ ਸ਼ੁਰੂਆਤ ਹੋਈ ਹੈ ਜਿਹੜੀ ਅਸੀਂ ਥੀਏਟਰ ਤੋਂ ਕੀਤੀ ਹੈ।
ਜੀ।
ਇੱਕ ਥੀਏਟਰ ਦਾ ਆਰਟਿਸਟ ਹੈ ਜੋ ਕਦੇ ਵੀ ਮਾਰ ਨਹੀਂ ਖਾ ਸਕਦਾ ਕਿਤੇ ਵੀ, ਚਾਹੇ ਉਹ ਫਿਲਮ ਹੈਗੀ ਹੈ, ਚਾਹੇ ਉਹ ਥੀਏਟਰ ਹੈ, ਮਤਲਬ ਕਿ ਉਹਨੂੰ ਪਤਾ ਹੈ ਮੈਂ ਕਿੱਦਾਂ ਫੇਸ ਕਰਨਾ।
ਹੂੰ ਹਾਂ। ਹੂੰ ਹੂੰ
ਬਟ ਤੁਸੀਂ ਜਦ ABC ਨਹੀਂ ਸਿੱਖੀ ਹੈਗੀ ਤੇ ਫਿਰ ਤੁਸੀਂ ਉੱਥੇ ਐਂਡ ਤੱਕ ਪਹੁੰਚ ਕਿੱਦਾਂ ਜਾਓਗੇ?
ਹੂੰ
ਤਾਂ ਮੇਰੀ ਤਾਂ ਸਾਰਿਆਂ ਨੂੰ ਇਹੀ ਸਲਾਹ ਹੈ ਵੀ ਕਿਸੇ ਦੇ ਪਿੱਛੇ ਨਾ ਲੱਗੋ, ਵੀ ਪਹਿਲਾਂ ਤੁਸੀਂ ਅਗਰ ਤੁਸੀਂ ਇਸ ਕਰੀਅਰ ਦੇ ਵਿੱਚ ਆਉਣਾ ਤਾਂ ਤੁਹਾਨੂੰ ਪਹਿਲਾਂ ਇੱਕ ਬਹੁਤ ਹੀ ਵਧੀਆ ਕਿਸੇ ਡਾਇਰੈਕਟਰ ਨੂੰ ਚੁਣਨਾ ਪਏਗਾ, ਥੀਏਟਰ ਡਾਇਰੈਕਟਰ ਨੂੰ, ਜਿਹੜਾ ਮਤਲਬ ਰੈਗੂਲਰ ਕੋਈ ਪਲੇ ਕਰਦਾ।
ਹੂੰ ਜੀ। ਜੀ ਜੀ
ਤੁਸੀਂ ਪਹਿਲਾਂ ਸਟੇਜ ਕਰੋ, ਕਿਉਂਕਿ ਤੁਸੀਂ ਖੜ੍ਹਨਾ ਬੋਲਣਾ ਉੱਥੋਂ ਸਿੱਖੋਗੇ, ਫਿਰ ਤੁਹਾਨੂੰ ਮਤਲਬ ਕਿ ਤੁਸੀਂ ਕਦੇ ਮਾਰ ਨਹੀਂ ਖਾ ਸਕਦੇ।
ਜੀ। ਹੂੰ।
ਅਤੇ ਨਾਲ ਹੀ ਨਾਲ ਤੁਸੀਂ ਕਿੱਦਾਂ ਕੈਮਰੇ ਨੂੰ ਫੇਸ ਕਰਨਾ, ਉਹ ਵੀ ਤੁਹਾਨੂੰ ਨੌਲੇਜ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ।
ਇਹ ਨਹੀਂ ਹੈਗਾ ਕਿ ਅਸੀਂ ਸੋਹਣੇ ਹਾਂ, ਹੈਂਡਸਮ ਦਿਖਦੇ ਹਾਂ, ਮਤਲਬ ਕਿ ਅਸੀਂ ਕਿਤੇ ਵੀ ਫਿੱਟ ਹੋ ਜਾ, ਹਾਂ, ਇਹ ਨਹੀਂ ਹੈ।
ਵੀ ਆ ਜਾਓ, ਟਰਾਈ ਕਰ ਲਓ। ਅੱਛਾ, ਇੱਕ ਗੱਲ ਹੋਰ ਪੁੱਛਣੀ ਚਾਹੂੰਗਾ, ਤੁਹਾਨੂੰ ਬਹੁਤ ਸਮਾਂ ਹੋ ਗਿਆ ਫਿਲਮ ਲਾਈਨ ਦੇ ਵਿੱਚ, 89 ਤੋਂ ਕਹਿੰਦੇ ਸੀ ਕੁਛ, ਕਿੰਨਾ 89 ਤੋਂ ਤੁਸੀਂ ਇਸ ਫੀਲਡ ਦੇ ਵਿੱਚੋਂ, ਕਿਹੋ ਜਿਹੇ ਰੋਲ ਕਰਨੇ ਪਸੰਦ ਕਰਦੇ ਹੋ?
ਹਾਂਜੀ ਹਾਂਜੀ।
ਲੀਡ ਦੇ ਕਰ ਰਹੇ ਹੋ ਜਾਂ ਜੇ ਛੋਟਾ ਕਰੈਕਟਰ ਵੀ ਮਿਲਦਾ, ਕਰੈਕਟਰ ਰੋਲ ਛੋਟਾ ਹੋਵੇ ਉਹ ਵੀ ਕਰ ਲੈਂਦੇ ਹੋ, ਜਾਂ ਫਿਰ ਇੱਕ ਡਿਮਾਂਡ ਹੁੰਦੀ ਹੈ ਵੀ ਯਾਰ ਮੈਂ ਜੇ ਲੀਡ ਤੇ ਆ ਮੈਂ ਫੇਰ ਇਹ ਕਰਨਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਤੇ ਮਤਲਬ ਕਰੈਕਟਰ ਤਾਂ ਮੈਨੂੰ ਮਤਲਬ ਕਿ ਹਮੇਸ਼ਾ ਜਿੰਨੀਆਂ ਵੀ ਮੈਂ ਫਿਲਮਾਂ ਕੀਤੀਆਂ, ਡਿਫਰੈਂਟ ਡਿਫਰੈਂਟ ਕਰੈਕਟਰ ਹੀ ਕੀਤੇ ਆ।
ਜੀ।
ਇਹ ਵੀ ਹੈ ਕਿਸੇ 'ਚ ਮੈਂ ਮਤਲਬ ਬਹੁਤ ਛੋਟਾ ਵੀ ਕੀਤਾ, ਬਟ ਉਹ ਇੱਕ ਕਰੈਕਟਰ ਹੁੰਦਾ, ਇੱਕ ਮਤਲਬ ਛੋਟਾ ਕਰੈਕਟਰ ਵੀ ਸਟੈਬਲਿਸ਼ ਹੁੰਦਾ ਹੁੰਦਾ।
ਹੂੰ।
ਅਤੇ ਡਿਮਾਂਡ ਮੈਂ ਕਦੇ ਨਹੀਂ ਕੀਤੀ ਹੈਗੀ ਵੀ ਹਾਂ ਮੈਂ ਇਹੀ ਕਰੈਕਟਰ ਕਰਨਾ, ਬਟ ਹਾਂ ਮੇਰੀ ਇੱਕ ਦਿਲੀ ਤਮੰਨਾ ਹੈਗੀ ਹੈ ਵੀ ਮੈਨੂੰ ਕੋਈ ਇੱਕ ਵਧੀਆ ਰੋਲ ਮਿਲੇ ਕਿ ਜਿੱਥੋਂ ਮੇਰੀ ਇੱਕ ਬਹੁਤ ਹੀ ਜ਼ਿਆਦਾ ਅੱਛੀ ਪਹਿਚਾਣ ਬਣੇ।
ਜੀ। ਜੀ। ਜੀ।
ਪਹਿਚਾਣ ਹੈਗੀ ਹੈ ਨੋ ਡਾਊਟ, ਬਟ ਜਿਸ ਸਿਖਰ 'ਤੇ ਮੈਂ ਪਹੁੰਚਣਾ ਚਾਹੁੰਦੀ ਹਾਂ ਉਹਦੇ ਲਈ ਪਹਿਚਾਣ ਥੋੜ੍ਹੀ ਹੋਰ ਜ਼ਿਆਦਾ ਜ਼ਰੂਰੀ ਹੈ। ਉਹ ਰੋਲ ਮੈਨੂੰ ਚਾਹੀਦਾ ਜਿਹੜਾ ਮੇਰੀ ਬਹੁਤ ਵਧੀਆ ਪਹਿਚਾਣ ਬਣਾ ਸਕੇ।
ਅੱਛਾ, ਹਾਲ ਹੀ ਵਿੱਚ ਸਾਡੇ ਪੰਜਾਬੀ ਸਿਨੇਮੇ ਦੀ ਇੱਕ ਮਹਾਮਾਈ ਕਹਿੰਦਾ ਹੁੰਦਾ ਮੈਂ ਜ਼ਿਆਦਾਤਰ, ਕਿਉਂਕਿ ਬਹੁਤ ਵੱਡਾ ਨਾਂ ਹੈ ਨਿਰਮਲ ਰਿਸ਼ੀ ਹੋਣਾ ਦਾ, ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਹੋਣਾ ਉਹਨਾਂ ਦਾ ਬਹੁਤ ਜਲਦੀ ਅਨਾਉਂਸ ਹੋ ਚੁੱਕਿਆ ਸਾਰੀਆਂ ਚੀਜ਼ਾਂ।
ਬਿਲਕੁਲ ਬਿਲਕੁਲ। ਅਵਾਰਡ ਉਹਨਾਂ ਨੂੰ ਮਿਲਿਆ। ਬਿਲਕੁਲ ਬਿਲਕੁਲ।
ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਉਹ ਵੀ ਪਹਿਲਾਂ ਛੋਟੇ ਛੋਟੇ ਰੋਲ ਕਰਦੇ ਰਹਿੰਦੇ ਸੀ, ਕੰਮ ਨੂੰ ਸਮਰਪਿਤ ਸੀ, ਕਦੇ ਨਹੀਂ ਸੋਚਿਆ।
ਹਾਂਜੀ।
ਕਿਵੇਂ ਦੇਖਦੇ ਉਹਨਾਂ ਦੀ ਸ਼ਖਸੀਅਤ ਨੂੰ ਤੁਸੀਂ?
ਮੈਂ ਉਹਨਾਂ ਨੂੰ ਮੇਰੇ ਖਿਆਲ 20-25 ਸਾਲ ਤੋਂ ਜਾਣਦੀ ਹਾਂ। ਅਸੀਂ ਥੀਏਟਰ ਵੀ ਕੀਤਾ ਮੈਂ ਉਹਨਾਂ ਦੇ ਨਾਲ, ਜਿੱਦਾਂ ਹਰਪਾਲ ਟਿਵਾਣਾ ਜੀ ਦੇ ਨਾਲ ਮੈਂ ਥੀਏਟਰ ਕੀਤਾ ਹੈਗਾ, ਤਾਂ ਇਹ ਉੱਥੇ ਹੀ ਹੁੰਦੇ ਸੀਗੇ ਰਿਸ਼ੀ ਮੈਡਮ, ਅਤੇ ਉੱਥੋਂ ਹੀ ਮੇਰਾ ਉਹਨਾਂ ਨਾਲ ਬਹੁਤ ਹੀ ਜ਼ਿਆਦਾ ਪਿਆਰ ਪੈ ਗਿਆ ਸੀਗਾ।
ਜੀ। ਹਾਂ। ਜੀ। ਜੀ।
ਅਤੇ ਜਿੱਦਾਂ ਉਹਨਾਂ ਨੇ ਆਪਣੇ ਮਤਲਬ ਕਿ ਨਾਲੇ ਉਹ ਜੋਬ ਕਰਦੇ ਸੀ ਅਤੇ ਨਾਲ ਨਾਲ ਉਹਨਾਂ ਨੇ ਇਸ ਚੀਜ਼ ਨੂੰ ਵੀ ਜ਼ਿੰਦਾ ਰੱਖਿਆ। ਰੋਲ ਉਹਨਾਂ ਨੇ ਵੀ ਬਹੁਤ ਛੋਟੇ ਛੋਟੇ ਕੀਤੇ, ਬਟ ਜਿੱਦਾਂ ਉਹਨਾਂ ਦਾ ਗੁਲਾਬੋ ਮਾਸੀ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਜਾਣਿਆ ਜਾਂਦਾ।
ਆ ਕਿਆ ਬਾਤ ਹੈ। ਹਾਂ
ਅਤੇ ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਅੱਜ ਉਹਨਾਂ ਦਾ ਇੰਨਾ ਕੁ ਜ਼ਿਆਦਾ ਨਾਮ ਹੋ ਗਿਆ ਕਿ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਨਾਲ ਨਵਾਜਿਆ ਗਿਆ।
ਹਾਂ।
ਇਹ ਸਾਡੇ ਜਿਹੜੀਆਂ ਫੀਮੇਲਸ ਨੇ ਉਹਨਾਂ ਲਈ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਦਿਨ ਹੈ।
ਹੂੰ। ਅੱਛਾ, ਤੁਸੀਂ ਨਿੱਜੀ ਤੌਰ ਤੇ ਕਿਹੋ ਜਿਹੀ ਐਕਟਰਸ ਪਸੰਦ ਕਰਦੇ ਹੋ? ਕਿਹੜੀ ਹੀਰੋਇਨ ਨੂੰ ਜਿਹੜਾ ਲੱਗਦਾ ਯਾਰ, ਭਾਵੇਂ ਬਾਲੀਵੁੱਡ ਦੇ ਵਿੱਚ ਹੋਵੇ ਜਾਂ ਬਾਲੀਵੁੱਡ ਦੀ ਫਿਲਮਾਂ ਦੇ ਵਿੱਚ ਹੋਵੇ, ਯਾਰ ਵਧੀਆ ਕੰਮ ਕਰਦੀ ਹੈ, ਕਿਹੜੀ ਹੀਰੋਇਨ ਤੋਂ ਪ੍ਰਭਾਵਿਤ ਹੋ?
ਮਤਲਬ ਮੈਂ ਅੱਜ ਕੱਲ੍ਹ ਦੀ ਨਹੀਂ ਹੈ, ਮੈਨੂੰ ਸਮਿਤਾ ਪਾਟਿਲ ਬਹੁਤ ਅੱਛੀ ਲੱਗਦੀ ਹੈ ਅਤੇ ਸਮਿਤਾ ਪਾਟਿਲ, ਸ਼ਬਾਨਾ ਆਜ਼ਮੀ, ਮੈਂ ਜਿਹੜੀਆਂ ਉਹਨਾਂ ਦੀਆਂ ਆਰਟ ਮੂਵੀਜ਼ ਹੁੰਦੀਆਂ ਸੀ ਨਾ, ਤੇ ਉਹ ਮੈਨੂੰ ਬਹੁਤ ਜ਼ਿਆਦਾ, ਮੈਂ ਉਸ ਟਾਈਪ ਦੇ ਮਤਲਬ ਮੈਂ ਕਰੈਕਟਰ ਕਰਨਾ ਉਹਨਾਂ ਦੀ ਤਰ੍ਹਾਂ ਬਣਨਾ ਚਾਹੁੰਦੀ ਹਾਂ।
ਵਾਹ। ਹਾਂ। ਅੱਛਾ, ਇੱਕ ਗੱਲ ਹੋਰ ਹੈ, ਕਿਉਂਕਿ ਜਦੋਂ ਅਸੀਂ ਕਿਸੇ ਆਪਣੀ ਗੱਲ ਕਰਦੇ ਹਾਂ, ਕਲਾਕਾਰ ਨੂੰ ਬੁਲਾਉਂਦੇ ਹਾਂ ਜਾਂ ਅਦਾਕਾਰ ਨੂੰ, ਸਿੰਗਰ ਨੂੰ ਬੁਲਾਉਂਦੇ ਹਾਂ, ਸਾਡੇ ਦਰਸ਼ਕਾਂ ਦੀ ਵੀ ਇੱਕ ਉਤਸੁਕਤਾ ਵੱਧ ਜਾਂਦੀ ਉਹਦੀ ਪਰਸਨਲ ਜ਼ਿੰਦਗੀ ਦੀਆਂ ਗੱਲਾਂ ਜਾਣਨ ਦੀ। ਤੁਸੀਂ ਸਮਾਂ ਦੇ ਰਹੇ ਹੋ, ਆਪਣੇ ਪਰਿਵਾਰ ਨੂੰ ਵੀ ਦਿੰਦੇ ਹੋ, ਫਿਲਮਾਂ ਦੇ ਵਿੱਚ ਵੀ ਹੋ, ਟਾਈਮ ਕਿਵੇਂ ਹੁੰਦਾ ਫਿਰ ਪ੍ਰੋਪਰ? ਬੱਚਿਆਂ ਦੀ ਕਦੇ ਨਾਰਾਜ਼ਗੀ ਜਾਂ ਭਾਈ ਸਾਹਿਬ ਹੋਣਾਂ ਨੇ ਕਿਤੇ ਕਹਿਣਾ, ਯਾਰ ਤੂੰ ਸਾਰਾ ਦਿਨ ਫਿਲਮਾਂ ਫਿਲਮਾਂ, ਕਦੇ ਸਾਡੇ ਲਈ ਵੀ ਟਾਈਮ ਕੱਢ ਲਿਆ ਕਰ, ਇਹ ਹੁੰਦਾ ਕਦੇ ਮਾੜਾ ਮੋਟਾ?
ਨਹੀਂ, ਇਹੋ ਜਿਹੀ ਕਦੇ ਗੱਲ ਤਾਂ ਨਹੀਂ ਹੋਈ ਤੇ ਉਹ ਪਹਿਲੇ ਹੀ ਬਹੁਤ ਜ਼ਿਆਦਾ ਸਿਆਣੇ ਨੇ, ਉਸ ਚੀਜ਼ ਨੂੰ ਪਹਿਲਾਂ ਹੀ ਉਹ ਪ੍ਰਪੇਅਰ ਰਹਿੰਦੇ ਨੇ ਕਿ ਬਸ ਵੀ ਹੁਣ ਮਤਲਬ ਮੰਮਾ ਨੂੰ ਕੰਮ ਆਉਣ ਵਾਲਾ ਹੈ, ਵੀ ਕਿਸੇ ਨੇ ਉਹਨੂੰ ਡਿਸਟਰਬ ਨਹੀਂ ਕਰਨਾ ਹੈ, ਕਿਸੇ ਨੇ ਕੋਈ ਇਸ਼ੂ ਨਹੀਂ ਖੜਾ ਕਰਨਾ।
ਹਾਂ। ਹੂੰ।
ਤੇ ਬੇਟੀ ਹੈ ਮੇਰੀ ਹਰਨੂਰ, ਬਹੁਤ ਜ਼ਿਆਦਾ ਸਿਆਣੀ ਹੈ ਤੇ ਜਦੋਂ ਵੀ ਮੈਂ ਸ਼ੂਟਿੰਗ 'ਤੇ ਜਾਂਦੀ ਹਾਂ ਤਾਂ ਉਹ ਮਤਲਬ ਕਿ ਮੇਰੇ ਪਰਿਵਾਰ ਨੂੰ ਮੈਨੇਜ ਕਰ ਲੈਂਦੀ ਹੈ ਤੇ ਬਾਕੀ ਉਹਨਾਂ ਦਾ ਸਹਿਯੋਗ ਹੈ ਮੈਨੂੰ ਬਹੁਤ ਜ਼ਿਆਦਾ।
ਜੀ।
ਉਹਨਾਂ ਨੇ ਕਦੇ ਮੈਨੂੰ ਫੀਲ ਹੀ ਨਹੀਂ ਹੋਣ ਦਿੱਤਾ। ਉਹਨਾਂ ਨੇ ਸਿਰਫ ਮੈਨੂੰ ਇਹੀ ਮੈਂ ਪ੍ਰਿਓਰਟੀ ਦਿੱਤੀ ਹੈ ਕਿ ਬਸ ਤੂੰ ਆਪਣਾ ਕੰਮ ਕਰ, ਤੂੰ ਪਿੱਛੇ ਦੀ ਟੈਨਸ਼ਨ ਨਾ ਲੈ, ਅਸੀਂ ਆਪੇ ਸਾਂਭ ਲਾਂ, ਕੰਮ ਤਾਂ ਹੁੰਦੇ ਰਹਿੰਦੇ ਆ, ਤੂੰ ਆਪਣਾ ਕੰਮ ਕਰ ਬਸ।
ਹੁਣ ਤੱਕ ਦੇ ਸਫ਼ਰ 'ਚ ਉਹ ਕਿਹੜੀ ਫਿਲਮ ਹੈ ਜਿਹ 'ਚ ਤੁਹਾਨੂੰ ਲੱਗਿਆ ਹੋਵੇ ਮਨ ਨੂੰ ਥੋੜ੍ਹੀ ਸੰਤੁਸ਼ਟੀ ਮਿਲਦੀ ਹੁੰਦੀ ਹੈ ਕਿਸੇ ਫਿਲਮ ਦਾ ਕੰਮ ਕਰਕੇ?
ਇੱਕ ਸੀਗੀ ਮੇਰੀ ਫਿਲਮ ਰੱਬ ਦੀ ਮਿਹਰ, ਉਹਦੇ ਵਿੱਚ ਮੈਂ ਮਾਂ ਦਾ ਰੋਲ ਕੀਤਾ ਸੀਗਾ, ਬੜਾ ਇਮੋਸ਼ਨਲ ਰੋਲ ਸੀਗਾ ਉਹਦੇ ਵਿੱਚ, ਮਤਲਬ ਟੱਚਿੰਗ, ਤੇ ਉਹ ਮੈਨੂੰ ਕਰਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਹਾਂ। ਹੂੰ।
ਖੁਸ਼ੀ ਮੈਨੂੰ ਇੱਕ ਆਪਣੀ ਕਰਮਜੀਤ ਅਨਮੋਲ ਜੀ ਦੀ ਫਿਲਮ ਸੀ ਮਿੰਦੋ ਤਹਿਸੀਲਦਾਰਨੀ, ਉਹਦੇ ਵਿੱਚ ਵੀ ਮੈਨੂੰ ਕੰਮ ਕਰਕੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਹੈ।
ਹਾਂ।
ਬਟ ਆ ਜਾਂਦੀ ਹੈ ਉਹੀ ਮਤਲਬ ਕਿ ਉਹ ਕਰੈਕਟਰ ਜਿਹਨੂੰ ਮੈਂ ਕਰਨਾ ਚਾਹੁੰਦੀ ਹਾਂ ਵੀ ਉਹ ਨਹੀਂ ਮਿਲਿਆ।
ਜੀ।
ਖੁਸ਼ੀ ਤਾਂ ਆਪਣੇ ਆਪ ਨੂੰ ਕਦੇ ਜਿਹੜਾ ਕਹਿੰਦੇ ਆ ਐਕਟਰ ਕਦੇ ਸੈਟਿਸਫਾਈ ਹੁੰਦਾ ਹੀ ਨਹੀਂ ਹੈ, ਕਿਉਂਕਿ ਦਿਨ ਪ੍ਰਤੀ ਦਿਨ ਉਹ ਸਿੱਖਦਾ ਹੀ ਰਹਿੰਦਾ ਹੈ।
ਬਿਲਕੁਲ। ਕੁਛ ਚੰਗਾ ਕਰਨ ਦੀ ਵੀ ਤਾਂਘ ਲੱਗੀ ਰਹਿੰਦੀ ਆ।
ਬਿਲਕੁਲ, ਬਸ ਇਹੀ ਹੁੰਦਾ ਕਿ ਜਿਹੜਾ ਸਾਨੂੰ ਮਤਲਬ ਕਿ ਕਰੈਕਟਰ ਦੇਤਾ, ਉਹਨੂੰ ਮੈਂ ਬਹੁਤ ਅੱਛੀ ਬਖੂਬੀ ਨਾਲ ਨਿਭਾ ਲਿਆ। ਬਟ ਇਹ ਹੁੰਦਾ ਇੱਕ ਅਸੀਂ ਇੱਕ ਸਟੈਪ ਹੋਰ ਅੱਗੇ ਵਧੀਏ, ਇੱਕ ਸਟੈਪ ਹੋਰ ਅੱਗੇ ਵਧੀਏ, ਕੁਝ ਸਿੱਖਣ ਨੂੰ ਹੋਰ ਮਿਲੀ ਜਾਂਦਾ ਸਾਨੂੰ।
ਅੱਛਾ ਮੈਮ, ਇੱਕ ਗੱਲ ਹੋਰ ਪੁੱਛਣੀ ਚਾਹ ਰਿਹਾ ਮੈਂ ਤੁਹਾਨੂੰ, ਕਿਉਂਕਿ ਮੈਂ ਵੀ ਇਸ ਤੁਹਾਡੇ ਲਾਈਨ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਸਮੇਂ ਤੋਂ ਜੁੜੇ ਹੋਏ ਹਾਂ, ਪਰ ਸਾਡਾ ਫੀਲਡ ਥੋੜ੍ਹਾ ਚੇਂਜ ਹੋਣ ਕਰਕੇ ਕੁਝ ਗੱਲਾਂ ਨੇ ਜਿਹੜੀਆਂ ਸਾਨੂੰ ਟੈਕਨੀਕਲ ਪਤਾ।
ਜੀ।
ਇੱਕ ਪਰਿਵਾਰਵਾਦ ਜਿਹੜਾ ਕਹਿ ਦਈਏ, ਗਰੁੱਪਿਜ਼ਮ, ਉਹ ਸ਼ੁਰੂ ਹੋ ਗਿਆ ਫਿਲਮ ਇੰਡਸਟਰੀ ਦੇ ਵਿੱਚ।
ਜੀ, ਬਿਲਕੁਲ।
ਉਹ ਕੁਛ ਜੇ ਪ੍ਰੋਡਕਸ਼ਨ ਬਣ ਗਈ, ਉਹ ਆਪਣੇ ਗਰੁੱਪ ਦੇ ਕਲਾਕਾਰਾਂ ਨੂੰ ਹੀ ਰੱਖਣਾ ਚਾਹੁੰਦੇ ਨੇ, ਭਾਵੇਂ ਉਹਨਾਂ ਨੂੰ ਐਕਟਿੰਗ ਆਉਂਦੀ ਆ ਭਾਵੇਂ ਨਾ ਆਉਂਦੀ ਆ, ਭਾਵੇਂ ਉਸ ਰੋਲ ਦੇ ਵਿੱਚ ਜੱਚਦੇ ਨੇ ਜਾਂ ਨਾ ਜੱਚਦੇ ਨੇ, ਪਰ ਜਿਹੜੇ ਉਸ ਰੋਲ ਲਈ ਫਿੱਟ ਬਹਿੰਦੇ ਨੇ ਉਹਨਾਂ ਨੂੰ ਨਹੀਂ ਲੈਂਦੇ। ਕਿਵੇਂ ਮੰਨਦੇ ਇਹਨਾਂ ਚੀਜ਼ਾਂ ਨੂੰ?
ਇਹ ਬਹੁਤ ਵੱਡੀ ਗੱਲ ਹੈ ਤੇ ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਇਹ ਗੱਲ ਕੀਤੀ ਸੀਗੀ ਸ਼ੇਅਰ ਕਿ ਇਹ ਗਰੁੱਪਿਜ਼ਮ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰੇ ਹੀ ਕਲਾਕਾਰ ਇੱਕ ਬਰਾਬਰ ਨੇ ਤੇ ਸਾਰੇ ਹੀ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ।
ਜੀ। ਜੀ। ਜੀ।
ਕਿਸੇ ਦਾ ਕਿੰਨੇ ਸਾਲਾਂ ਦਾ ਸਟਰਗਲ ਹੈ, ਕਿੰਨੇ ਸਾਲਾਂ ਦੀ ਮਿਹਨਤ ਹੈ।
ਹਾਂ।
ਇਹ ਨਹੀਂ ਹੈਗਾ ਵੀ ਜਿਹੜਾ ਤੁਸੀਂ ਅੱਜ ਦਾ ਆਇਆ ਹੈਗਾ ਮਤਲਬ ਕੋਈ ਆਰਟਿਸਟ ਹੈ, ਉਹਨੂੰ ਤੁਸੀਂ ਇੰਨਾ ਸਿਰ 'ਤੇ ਚੜ੍ਹਾ ਲਓ।
ਜੀ।
ਕਿਉਂਕਿ ਜਿੰਨੇ ਵੀ, ਮੈਂ ਕਿਸੇ ਦਾ ਨਾਂ ਨਹੀਂ ਲਵਾਂਗੀ, ਕਿਉਂਕਿ ਇਹ ਹੈ ਜਿੰਨੇ ਵੀ ਗਰੁੱਪ ਬਣੇ ਹੋਏ ਨੇ, ਜਿੰਨੇ ਵੀ ਕੋਈ ਚਾਹੇ ਸਿੰਗਰ ਹੈ ਜੋ ਹੁਣ ਐਕਟਰ ਬਣ ਗਏ ਨੇ, ਉਹਨਾਂ ਦੇ ਸਾਰਿਆਂ ਦੇ ਆਪਣੇ ਆਪਣੇ ਗਰੁੱਪ ਬਣੇ ਹੋਏ ਨੇ।
ਹੂੰ ਜੀ।
ਕਿਉਂਕਿ ਇਹ 4-5 ਗਰੁੱਪ ਨੇ ਜਿਹੜੇ ਸਿਰਫ ਉਹਨਾਂ ਹੀ ਆਰਟਿਸਟਾਂ ਨੂੰ ਲੈਂਦੇ ਨੇ, ਕਿ ਜਿੱਦਾਂ ਹੁਣ ਸਾਡੇ ਵਰਗੇ ਆਰਟਿਸਟ ਨੇ, ਉਹ ਕਿਸੇ ਗਰੁੱਪ 'ਚ ਐਡ ਹੀ ਨਹੀਂ ਹੁੰਦੇ।
ਹੂੰ ਹੂੰ ਹੂੰ
ਕਿਉਂ ਨਹੀਂ ਐਡ ਹੁੰਦੇ? ਸਾਨੂੰ ਲੈਂਦੇ ਹੀ ਨਹੀਂ ਹੈਗੇ। ਹੁਣ ਜਿੱਦਾਂ ਸਪੋਜ਼ ਕਰੋ ਮੈਂ ਕਿਸੇ ਫਿਲਮ 'ਚ ਚਲੀ ਗਈ, ਮੈਂ ਕੀ ਕਰਨਾ ਹੈਗਾ, ਅੱਛਾ ਆਹ ਰੋਲ ਆਹ ਯਾਰ ਤੁਸੀਂ ਨਾ ਰੋਲ ਫਲਾਣੇ ਬੰਦੇ ਨੂੰ ਦੇ ਦਿਓ, ਆਹ ਰੋਲ ਤੁਸੀਂ ਫਲਾਣੇ, <coughs> ਸੌਰੀ, ਇੱਦਾਂ ਡਿਸਕਸ਼ਨਸ ਹੁੰਦੀਆਂ ਨੇ।
ਹੂੰ ਜੀ। ਅੱਛਾ।
ਹਾਂਜੀ, ਵੀ ਸਿਰਫ ਇੱਕ ਸਾਡਾ ਗਰੁੱਪ ਹੋਵੇ।
ਹੂੰ
ਮੈਂ ਇੱਕ ਹੁਣ ਫਿਲਮ ਕੀਤੀ ਹੈ ਰੀਸੈਂਟਲੀ, ਕਾਮੇਡੀ ਫਿਲਮ ਹੈ ਚੱਲ ਭੱਜ ਚੱਲੀਏ।
ਜੀ।
ਉਸ ਦੇ ਵਿੱਚ ਸਾਰੀ ਕਰੀਮ ਹੈ ਅਤੇ ਉਸ ਦੇ ਵਿੱਚ ਇੱਕ ਫੀਮੇਲ ਨਹੀਂ ਸੀਗੀ।
ਹੂੰ
ਕਿਸੇ ਨੇ ਕਿਹਾ ਹਾਏ ਉਹ ਹੁੰਦੀ ਤਾਂ ਆਪਣਾ ਗਰੁੱਪ ਕੰਪਲੀਟ ਸੀਗਾ।
ਹੂੰ ਜੀ।
ਮਤਲਬ ਇਹ ਗਰੁੱਪਿਜ਼ਮ ਨਹੀਂ ਹੋਣਾ ਚਾਹੀਦਾ।
ਹੂੰ
ਪਲੀਜ਼ ਮੇਰੇ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਸਾਡੇ ਵਰਗੇ ਜਿਹੜੇ ਕਲਾਕਾਰ ਨੇ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੁੰਦੀ ਹੈ, ਉਹ ਘਰ ਬੈਠੇ ਹੈ, ਮਤਲਬ ਕਿ ਸਾਨੂੰ ਇੰਨਾ ਜ਼ਿਆਦਾ ਕੰਮ ਨਹੀਂ ਮਿਲ ਰਿਹਾ, ਬਾਕੀਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਹੈ।
ਹੂੰ
ਮਤਲਬ ਕਿ ਲੋਕ ਵੀ ਮਤਲਬ ਦੇਖਣਾ ਚਾਹੁੰਦੇ ਨੇ ਨਵੇਂ ਚਿਹਰੇ, ਅਤੇ ਕਿਉਂਕਿ ਮੁੜ ਘਿੜ ਕੇ ਤੁਸੀਂ ਉਹੀ ਚਿਹਰੇ ਲੋਕਾਂ ਨੂੰ ਦਿਖਾ ਰਹੇ ਹੋ।
ਜੀ।
ਠੀਕ ਹੈ, ਉਹਨਾਂ ਦੀ ਅੱਜ ਕੱਲ੍ਹ ਡਿਮਾਂਡ ਹੈ, ਬਟ ਸਾਨੂੰ ਵੀ ਮੌਕਾ ਦੇਣਾ ਚਾਹੀਦਾ ਨਾ, ਤਾਂ ਹੀ ਸਾਡੀ ਡਿਮਾਂਡ ਵਧੇਗੀ।
ਹੂੰ ਸਹੀ ਗੱਲ ਹੈ, ਸਹੀ ਹੈ। ਅੱਛਾ ਮੈਮ, ਇੱਕ ਗੱਲ ਹੋਰ, ਸਾਡੀ ਫਿਲਮ ਇੰਡਸਟਰੀ ਹੁਣ ਪਹਿਲਾਂ ਲੱਖਾਂ 'ਚ ਫਿਲਮਾਂ ਬਣਦੀਆਂ ਸੀ, ਹੁਣ ਕਰੋੜਾਂ 'ਚ ਫਿਲਮਾਂ ਬਣਨ ਲੱਗ ਗਈਆਂ, ਪਰ ਅਸੀਂ ਫਿਲਮ ਇੰਡਸਟਰੀ ਹੈ ਜਿਹੜੀ ਸਾਡੀ ਫਿਲਮ ਸਿਟੀ ਸਥਾਪਿਤ ਨਹੀਂ ਕਰ ਪਾਈ, ਤੇ ਨਾ ਹੀ ਕੋਈ ਬਹੁਤੀ ਵੱਡੀ ਜਿਹੜੀ ਫਿਲਮ ਕਲਾਕਾਰਾਂ ਦੀ ਇੱਕ ਐਸੋਸੀਏਸ਼ਨ ਹੁੰਦੀ ਆ, ਸੰਸਥਾ ਹੁੰਦੀ ਆ, ਉਹ ਸਥਾਪਿਤ ਨਹੀਂ ਹੋ ਪਾਈ।
ਹਾਂਜੀ। ਹੂੰ
ਬਹੁਤ ਵੱਡੇ ਕਾਰਨ ਨੇ, ਸਰਕਾਰ ਤੇ ਵੀ ਬਹੁਤ ਵੱਡੇ ਸਵਾਲ ਨੇ ਤੇ ਜਿਹੜੀਆਂ ਸੰਸਥਾਵਾਂ ਚੱਲ ਰਹੀਆਂ ਨੇ ਉਹਨਾਂ ਤੇ ਵੀ ਵੱਡੇ ਸਵਾਲ ਨੇ। ਕੀ ਟਿੱਪਣੀ ਕਰਨਾ ਚਾਹੋਗੇ?
ਟਿੱਪਣੀ ਮੈਂ ਕੁਛ ਨਹੀਂ ਕਰਨਾ ਚਾਹੂੰਗੀ ਜੀ। ਇੱਕ ਸੰਸਥਾ ਆਪਣੇ ਵੀ ਇੱਥੇ ਬਣੀ ਹੋਈ ਹੈ, ਮਲਕੀਤ ਰੌਣੀ ਜੀ ਨੇ ਬਣਾਈ ਹੋਈ ਹੈ ਅਤੇ ਪਿਫਟਾ, ਅਤੇ ਬਟ ਉਹ ਸਿਰਫ ਮਤਲਬ ਮੈਂ ਉਹਨਾਂ ਨੂੰ ਵੀ ਕਿਹਾ ਸੀਗਾ ਵੀ ਆਪਾਂ ਜਿਹੜੀ ਐਸੋਸੀਏਸ਼ਨ ਹੈਗੀ ਆ, ਉਸ ਵਿੱਚ ਮਤਲਬ ਕਿ ਅਸੀਂ ਸਾਰੇ ਮੈਂਬਰਸ ਹਾਂ ਉਹਨਾਂ ਦੇ, ਵੀ ਤੁਸੀਂ ਜਦੋਂ ਕੋਈ ਡਾਇਰੈਕਟਰ, ਜਦੋਂ ਕੋਈ ਰਾਈਟਰ ਜਾਂ ਕੋਈ ਪ੍ਰੋਡਿਊਸਰ ਤੁਹਾਡੇ ਕੋਲ ਆਉਂਦਾ ਤਾਂ ਤੁਸੀਂ ਮਤਲਬ ਕਿ ਉਹਨਾਂ ਨੂੰ ਆਹ ਲਿਸਟ ਦਿਓ ਵੀ ਇਹ ਸਾਡੇ ਕਲਾਕਾਰ ਨੇ, ਇਹ ਵੀ ਨੇ ਸਾਡੇ ਕਲਾਕਾਰ, ਵੀ ਇਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ।
ਜੀ। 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 ਹੂੰ
ਸਿਰਫ ਮਤਲਬ ਇਕੱਲੀ ਨਾਮ ਦੀ ਐਸੋਸੀਏਸ਼ਨ ਨਹੀਂ ਹੋਣੀ ਚਾਹੀਦੀ ਅਤੇ ਮੌਕਾ ਦੇਣਾ ਚਾਹੀਦਾ ਉਹਨਾਂ ਨੂੰ। ਅਤੇ ਬਸ ਮੈਂ ਇਹੀ ਕਹੂੰਗੀ ਉਹਨਾਂ ਬਾਰੇ, ਹੋਰ ਮੈਂ ਕੁਛ ਬੋਲਣਾ ਨਹੀਂ।
ਅੱਛਾ, ਇਹ ਚੱਲਦੀ ਹੁਣ ਇੰਟਰਵਿਊ ਦੇ ਵਿੱਚ ਆਪਾਂ ਅਸੀਂ ਲਾਸਟ ਪੜਾਅ ਤੇ ਜਾ ਰਹੇ ਹਾਂ, ਕਿਉਂਕਿ ਸਮਾਂ ਜ਼ਿਆਦਾ ਇਜਾਜ਼ਤ ਵੀ ਨਹੀਂ ਦਿੰਦਾ। ਕਦੇ ਫੇਰ ਕਰਾਂਗੇ ਬਾਕੀ ਢੇਰ ਸਾਰੀਆਂ ਗੱਲਾਂ। ਕੋਈ ਅਜਿਹੀ ਗੱਲ ਤੁਸੀਂ ਕਹਿਣੀ ਚਾਹੁੰਦੇ ਹੋ ਤੇ ਉਹ ਮੈਂ ਨਾ ਪੁੱਛ ਸਕਿਆ ਮੈਂ, Sky News Punjab ਦੇ ਦਰਸ਼ਕਾਂ ਦੇ ਨਾਲ ਸਾਂਝੀ ਕਰੋਗੇ?
ਬਿਲਕੁਲ। ਜਿੱਥੇ ਤੱਕ ਅੱਜ ਕੱਲ੍ਹ ਕੁੜੀਆਂ ਕਹਿੰਦੀਆਂ ਨੇ ਕਿ ਸਾਡਾ ਸ਼ੋਸ਼ਣ ਹੋ ਗਿਆ, ਵੀ ਇਸ ਲਾਈਨ 'ਚ ਬਹੁਤ ਜ਼ਿਆਦਾ ਸ਼ੋਸ਼ਣ ਹੁੰਦਾ, ਕੋਈ ਸ਼ੋਸ਼ਣ ਨਹੀਂ ਹੁੰਦਾ।
ਜੀ। ਜੀ।
ਠੀਕ ਹੈ, ਜਿੰਨਾ ਚਿਰ ਤੁਸੀਂ ਐਗਰੀ ਨਹੀਂ ਹੋਵੋਗੇ, ਸ਼ੋਸ਼ਣ ਕਿੱਥੋਂ ਹੋ ਜਾਊਗਾ?
ਰਾਈਟ, ਬਿਲਕੁਲ।
ਠੀਕ ਨਹੀਂ ਹੈ?
ਅਗਰ ਤੁਸੀਂ ਐਗਰੀ ਹੋ ਤਾਂ ਨੈਚੁਰਲੀ ਤੁਹਾਡਾ ਸ਼ੋਸ਼ਣ ਤਾਂ ਹੋਏਗਾ ਹੀ ਹੋਏਗਾ। ਕਿਸੇ ਦੂਸਰੇ 'ਤੇ ਇਲਜ਼ਾਮ ਕਦੇ ਨਹੀਂ ਲਾਈਦਾ ਹੁੰਦਾ। ਪਹਿਲਾਂ ਤੁਸੀਂ ਆਪਣੇ ਆਪ ਦੇਖੋ ਕਿ ਅਸੀਂ ਕੀ ਕਰ ਰਹੇ ਹਾਂ, ਕਿਉਂਕਿ ਇਸ ਲਾਈਨ 'ਚ ਜਾਣ ਲਈ ਤੁਸੀਂ ਸ਼ਾਰਟਕਟ ਰਸਤਾ ਲੱਭਦੇ ਹੋ।
ਜੀ। ਹੂੰ।
ਕਿਸੇ ਪ੍ਰੋਡਿਊਸਰ ਦੇ, ਕਿਸੇ ਡਾਇਰੈਕਟਰ ਦੇ ਤੁਸੀਂ ਨਜ਼ਦੀਕ ਹੋ ਜਾਂਦੇ ਹੋ।
ਜੀ।
ਫਿਰ ਜਦੋਂ ਗੱਲ ਕਾਫੀ ਵੱਧ ਜਾਂਦੀ ਹੈ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਉਹਨੇ ਮੇਰਾ ਸ਼ੋਸ਼ਣ ਕਰ ਲਿਆ।
ਜੀ।
ਬਿਲਕੁਲ ਨਹੀਂ। ਹਮੇਸ਼ਾ ਇੱਕ ਚੀਜ਼ ਰੱਖੋ ਕਿ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ।
ਹੂੰ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਦੋ ਪੈਰ ਘੱਟ ਤੁਰ ਲਓ ਪਰ ਮੜਕ ਦੇ ਨਾਲ ਤੁਰੋ ਕਿ ਤੁਹਾਡੇ 'ਤੇ ਕੋਈ ਉਂਗਲ ਨਾ ਚੱਕ ਸਕੇ। ਫਿਰ ਸ਼ੋਸ਼ਣ ਦੀ ਤਾਂ ਕੋਈ ਗੱਲ ਹੀ ਨਹੀਂ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਹੈ।
Thank you.
ਸੋ ਦਰਸ਼ਕੋ, ਇਹ ਸਨ ਪਿੰਕੀ ਸੱਗੂ ਜੀ। ਇਹਨਾਂ ਨੇ ਬਹੁਤ ਸਾਰੀਆਂ ਕੀਮਤੀ ਗੱਲਾਂ ਜਿਹੜੀਆਂ ਸਾਡੀਆਂ ਹੁਣ ਤੱਕ ਦੀਆਂ ਇੰਟਰਵਿਊ ਵਿੱਚੋਂ ਮੈਨੂੰ ਵਧੀਆ ਲੱਗੀਆਂ ਨੇ, ਬਹੁਤ ਖੂਬਸੂਰਤੀ ਗੱਲਾਂ, ਬਾਕਮਾਲ ਦੀਆਂ ਗੱਲਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਨਾਲ ਹੀ ਆਉਣ ਵਾਲੀਆਂ ਨਵੀਆਂ ਬੱਚੀਆਂ ਨੂੰ ਇੱਕ ਵੱਡਾ ਸੰਦੇਸ਼ ਦਿੱਤਾ ਕਿ ਤੁਸੀਂ ਜੇ ਫਿਲਮ ਇੰਡਸਟਰੀ ਦੇ ਵਿੱਚ ਕਦਮ ਰੱਖਣਾ, ਫੀਲਡ ਭਾਵੇਂ ਕੋਈ ਵੀ ਹੋਵੇ, ਤੁਹਾਨੂੰ ਸਿੱਖ ਕੇ ਪੱਕੇ ਪੈਰੀਂ ਆਉਣਾ ਚਾਹੀਦਾ। ਉਮੀਦ ਕਰਦਾ ਤੁਹਾਨੂੰ ਇਹ ਸਾਡੀ ਖਾਸ ਪੇਸ਼ਕਸ਼ ਪਸੰਦ ਆਈ ਹੋਵੇਗੀ ਤੇ ਇਸੇ ਵਾਅਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਕਿ ਅਗਲੇ ਹਫਤੇ ਕਿਸੇ ਹੋਰ ਉੱਭਰਦੇ ਹੋਏ ਸਿਤਾਰੇ ਨੂੰ, ਜਿਹੜਾ ਬਹੁਤ ਜਲਦੀ ਸਟਾਰਾਂ ਦੀ ਗਿਣਤੀ ਦੇ ਵਿੱਚ ਸ਼ਾਮਲ ਹੋਣ ਵਾਲਾ, ਉਹਦੇ ਰੂਬਰੂ ਕਰਾਵਾਂਗੇ। ਤਦ ਤੱਕ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।